ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਡੇ ਵਾਸਤੇ ਨਵੀਂ ਰੈਸਪੀ ਲੈ ਕੇ ਆਏ ਹਾਂ। ਨਾਸ਼ਤੇ 5 ਮਿੰਟਾਂ ਵਿੱਚ ਜਿਹੜਾ ਨਾਸ਼ਤਾ ਤਿਆਰ ਹੋ ਜਾਏਗਾ, ਉਹ ਵੀ ਕੱਚੇ ਆਲੂਆਂ ਤੋਂ। ਮੈਂ 3 ਕੱਚੇ ਆਲੂ ਲਏ ਜੀ ਤੇ ਕਸੂਰੀ ਮੇਥੀ ਲਈ ਹੈ, ਆਟਾ ਲਿਆ ਜੀ ਜਿਹੜਾ ਆਪਾਂ ਆਮ ਰੋਟੀ ਬਣਾਉਣ ਵਾਸਤੇ ਯੂਜ਼ ਕਰਦੇ ਹਾਂ ਉਹ ਲਿਆ ਜੀ, ਨਾਲ ਪਿਆਜ਼, ਟਮਾਟਰ ਤੇ ਥੋੜ੍ਹਾ ਜਿਹਾ ਤੇਲ ਲਿਆ ਆਪਾਂ ਸਰ੍ਹੋਂ ਦਾ। ਤੁਸੀਂ ਜੋ ਵੀ ਲੈ ਸਕਦੇ ਹੋ, ਰਿਫਾਈਂਡ ਵੀ ਲੈ ਸਕਦੇ ਹੋ, ਮੈਂ ਤਾਂ ਜ਼ਿਆਦਾਤਰ ਵੀ ਤੇਲ ਹੀ ਯੂਜ਼ ਕਰਦੀ ਹੈਗੀ ਆ। ਤੇ ਨਾਲ ਥੋੜ੍ਹੀ ਜਿਹੀ ਆਪਾਂ ਹਰੀ ਮਿਰਚ ਕੱਟੀ ਹੋਈ ਆ, ਕੱਚੇ ਆਲੂ ਲਏ ਨੇ ਜੀ। ਇਹਨਾਂ ਤੋਂ ਆਪਾਂ ਤੁਹਾਨੂੰ ਅੱਜ ਨਾਸ਼ਤਾ ਤਿਆਰ ਕਰਕੇ ਵਿਖਾਵਾਂਗੇ। ਸਿਰਫ 5 ਮਿੰਟ ਦੇ ਵਿੱਚ ਬਣ ਕੇ ਤਿਆਰ ਹੋ ਜਾਂਦਾ, ਬੱਚਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦਾ ਹੈ। ਚਲੋ ਜੀ ਕਰੀਏ ਸ਼ੁਰੂ। ਆਪਾਂ ਆਲੂਆਂ ਨੂੰ ਪਹਿਲਾਂ ਆਪਾਂ ਜਿਹੜਾ ਉੱਪਰ ਛਿਲਕ ਲੱਗਾ ਹੋਇਆ ਉਹ ਉਤਾਰ ਲਵਾਂਗੇ। ਆਲੂਆਂ ਨੂੰ ਜਿਹੜਾ ਹੈ ਛਿੱਲਿਆ, ਛਿੱਲ ਕੇ ਉਹਨਾਂ ਨੂੰ ਵਾਸ਼ ਕਰ ਲਿਆ। ਜਿਹੜਾ ਮੀਡੀਅਮ ਸਾਈਜ਼ ਦਾ ਗ੍ਰੇਟਰ ਹੋਏਗਾ ਉਹ ਆਪਾਂ ਯੂਜ਼ ਕਰਾਂਗੇ, ਮੋਟੇ ਵਾਲਾ ਨਹੀਂ ਕਰਨਾ ਤੇ ਬਰੀਕ ਵਾਲਾ ਵੀ ਨਹੀਂ ਕਰਨਾ ਗਾ, ਜਿਹੜਾ ਮੀਡੀਅਮ ਸਾਈਜ਼ ਵਾਲਾ ਉਹਨੂੰ ਕਰਾਂਗੇ। ਇਹਨਾਂ ਨੂੰ ਆਪਾਂ ਕੱਦੂਕਸ ਕਰ ਲੈਣਾ ਆਲੂਆਂ ਨੂੰ। ਕੱਦੂਕਸ ਕਰਨ ਤੋਂ ਬਾਅਦ ਇਹਨਾਂ ਜੋ ਵੀ ਸਟਾਰਚਰ ਹੁੰਦਾ ਜਿਹੜਾ ਆਲੂਆਂ ਦਾ, ਉਹ ਆਪਾਂ ਇਹਦੇ ਚੋਂ ਕੱਢ ਲੈਣਾ ਆ। 2-3 ਵਾਰੀ ਇਹਨੂੰ ਆਪਾਂ ਵਾਸ਼ ਕਰਨਾ ਹੈਗਾ ਆਲੂਆਂ ਨੂੰ ਕੱਦੂਕਸ ਕਰਨ ਤੋਂ ਬਾਅਦ। ਇਹ ਰੈਸਪੀ ਬਹੁਤ ਹੀ ਜ਼ਿਆਦਾ ਵਧੀਆ ਬਣਦੀ ਹੈ, ਟੇਸਟੀ ਬਣਦੀ ਹੈ। ਲਓ ਜੀ, ਹੁਣ ਮੈਂ ਆਲੂਆਂ ਨੂੰ ਵਾਸ਼ ਕਰ ਲਿਆ 2-3 ਵਾਰੀ। ਜਿਹੜਾ ਵੀ ਇਹਦੇ ਆਲੂਆਂ ਦੇ ਵਿੱਚ ਸਟਾਰਚਰ ਹੁੰਦਾ ਹੈ ਉਹ ਆਪਾਂ ਕੱਢ ਲੈਣਾ ਆ, ਠੀਕ ਹੈ ਜੀ। ਆਹ ਦੇਖੋ ਪਾਣੀ ਪੂਰਾ ਵਾਈਟ ਹੋ ਗਿਆ ਆ ਤੇ ਜਦੋਂ ਪਾਣੀ ਪੂਰਾ ਵਾਈਟ ਆਉਣ ਲੱਗ ਜਾਏਗਾ ਤੇ ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਆਲੂਆਂ ਦੇ ਵਿੱਚ ਜਿਹੜਾ ਵੀ ਐਕਸਟਰਾ ਪਾਣੀ ਹੋਏਗਾ ਉਹਨੂੰ ਆਪਾਂ ਕੱਢ ਲੈਣਾ ਆ। ਆਲੂਆਂ ਚੋਂ ਪਾਣੀ ਨਿਚੋੜਨ ਤੋਂ ਬਾਅਦ ਬਰੀਕ ਕੱਟਿਆ ਹੋਇਆ ਪਿਆਜ਼ ਤੇ ਹਰੀ ਮਿਰਚ ਉਹ ਐਡ ਕਰਾਂਗੇ। ਬਰੀਕ ਟਮਾਟਰ ਕੱਟਿਆ ਹੋਇਆ ਉਹ ਪਾ ਦੇਵਾਂਗੇ। ਪੀਸੀ ਕਸੂਰੀ ਮੇਥੀ ਪਾਵਾਂਗੇ। ਵਿੱਚ ਐਡ ਕਰਾਂਗੇ ਲੂਣ ਮਿਰਚ ਆਪਣੇ ਟੇਸਟ ਦੇ ਅਕੋਰਡਿੰਗ। ਇਹ ਨਮਕ ਐਡ ਕੀਤਾ ਜੀ ਮੈਂ। ਲਾਲ ਮਿਰਚ ਪਾਈ ਹੈ ਜੀ, ਲਾਲ ਮਿਰਚ ਥੋੜ੍ਹੀ ਜਿਹੀ ਪਾਵਾਂਗੇ ਕਿਉਂਕਿ ਹਰੀ ਵੀ ਆਪਾਂ ਪਾਈ ਹੈ। ਥੋੜ੍ਹੀ ਜਿਹੀ ਕਾਲੀ ਮਿਰਚ ਪਾਵਾਂਗੇ, ਗਰਮ ਮਸਾਲਾ ਪਾਵਾਂਗੇ ਜੀ, ਭੁੰਨਿਆ ਹੋਇਆ ਜੀਰਾ ਉਹ ਐਡ ਕੀਤਾ ਹੈ। ਉਸ ਤੋਂ ਬਾਅਦ ਐਡ ਕਰਾਂਗੇ ਜੀ ਆਪਾਂ ਆਟਾ। ਆਟਾ ਜਿਹੜਾ ਨਾ ਆਪਾਂ ਜ਼ਿਆਦਾ ਨਹੀਂ ਪਾਉਣਾ ਗਾ, ਥੋੜ੍ਹਾ ਪਾਉਣਾ ਆ। ਆਟਾ ਪਾਉਣ ਤੋਂ ਬਾਅਦ ਇਸ ਮਿਸ਼ਰਣ ਨੂੰ ਆਪਾਂ ਸਾਰੇ ਨੂੰ ਮਿਕਸ ਕਰ ਲੈਣਾ ਆ। ਐਸੇ ਤਰ੍ਹਾਂ ਹੀ ਆਪਦਾ ਜਿਹੜਾ ਮਿਸ਼ਰਣ ਹੋਏਗਾ ਉਹਨੂੰ ਆਪਾਂ ਮਿਕਸ ਕਰ ਲਾਂਗੇ ਜੀ। ਜੇ ਜ਼ਰੂਰਤ ਲੱਗੀ ਥੋੜ੍ਹਾ ਜਿਹਾ ਆਪਾਂ ਆਟਾ ਪਾ ਲੈਣਾ ਹੈ, ਜ਼ਿਆਦਾ ਨਹੀਂ ਪਾਉਣਾ ਗਾ।
ਲੋੜ ਦੇ ਮੁਤਾਬਿਕ ਆਪਾਂ ਪਾਵਾਂਗੇ ਹੌਲੀ ਹੌਲੀ ਆਟਾ, ਜ਼ਿਆਦਾ ਨਾ ਇੱਕੋ ਵਾਰੀ ਪਾ ਦਿਆ ਜੀ, ਜਿੰਨੀ ਕੁ ਜ਼ਰੂਰਤ ਮਹਿਸੂਸ ਆਪਾਂ ਨੂੰ ਹੋਈ। ਬਸ ਆਟਾ ਦਾ ਆਪਾਂ ਓਨਾ ਕੁ ਪਾਣਾ ਵੀ ਜਿਹੜਾ ਆਪਣੇ ਲੱਛੇ ਤੇ ਪੇੜੇ ਬਣ ਸਕਣ। ਬਸ ਆਪਣਾ ਪੈਟਰਨ ਤਿਆਰ ਹੋ ਗਿਆ ਆ। ਉਸ ਤੋਂ ਬਾਅਦ ਹੁਣ ਛੋਟੇ ਛੋਟੇ ਆਪਾਂ ਇਹਦੇ ਪੇੜੇ ਬਣਾ ਲਾਂਗੇ, ਟਿੱਕੀ ਦੀ ਸ਼ੇਪ ਦੇਵਾਂਗੇ। ਹੱਥਾਂ ਤੇ ਥੋੜਾ ਜਿਹਾ ਆਪਾਂ ਤੇਲ ਲਗਾ ਲੈਣਾ। ਜਿਵੇਂ ਤੁਸੀਂ ਵੇਖੋ ਮੈਂ ਤਿਆਰ ਕਰ ਦਿੱਤਾ ਹੋਇਆ ਆ, ਤੁਹਾਨੂੰ ਇਹ ਲਾਈਵ ਵੀ ਮੈਂ ਤਿਆਰ ਕਰਕੇ ਵਿਖਾ ਦਿੰਨੀ ਆ। ਹੱਥਾਂ ਤੇ ਥੋੜਾ ਜਿਹਾ ਆਪਾਂ ਤੇਲ ਲਗਾ ਕੇ ਇਸ ਤਰ੍ਹਾਂ ਸ਼ੇਪ ਇਹਨੂੰ ਦੇਵਾਂਗੇ। ਤੁਸੀਂ ਸ਼ੇਪ ਆਪਦੇ ਅਕੋਰਡਿੰਗ ਦੇ ਸਕਦੇ ਹੋ, ਜਿਵੇਂ ਵੀ ਦੇਣਾ ਚਾਹੁੰਦੇ ਹੋ। ਲਓ ਜੀ, ਕਿੰਨੀ ਵਧੀਆ ਸ਼ੇਪ ਬਣ ਕੇ ਤਿਆਰ ਹੋਈ ਹੈ ਨਾ। ਹੁਣ ਇਹਨੂੰ ਆਪਾਂ ਫਰਾਈ ਕਰ ਲਵਾਂਗੇ। ਤੇਲ ਦੇਖੋ ਮੈਂ ਬਹੁਤ ਹੀ ਥੋੜਾ ਪਾਇਆ ਹੈ, ਜ਼ਿਆਦਾ ਤੇਲ ਇਹਦੇ ਵਿੱਚ ਪਾਉਣ ਦੀ ਜ਼ਰੂਰਤ ਨਹੀਂ ਹੁੰਦੀਗੀ। ਤੇ ਇਹਨੂੰ ਹੁਣ ਆਪਾਂ ਫਰਾਈ ਕਰਦੇ ਹਾਂ। ਦੂਸਰੀ ਜਿਹੜੀ ਟਿੱਕੀ ਬਣੀ ਹੋਈ ਆ ਉਹਨੂੰ ਵੀ ਆਪਾਂ ਵਿੱਚ ਹੀ ਪਾ ਦਿੰਦੇ ਹਾਂ ਫਰਾਈ ਕਰਨ ਲਈ। ਲਓ ਜੀ, ਡੀਪ ਫਰਾਈ ਕਰਨ ਦੀ ਜ਼ਰੂਰਤ ਨਹੀਂ ਹੁੰਦੀ ਇਹਦੇ ਵਿੱਚ। ਇਹ ਨਾਸ਼ਤਾ ਬਹੁਤ ਹੀ ਵਧੀਆ ਤੇ ਟੇਸਟੀ ਬਣਦਾ ਹੈਗਾ ਆ। ਬੱਚਿਆਂ ਨੂੰ, ਵੱਡਿਆਂ ਨੂੰ, ਸਾਰਿਆਂ ਨੂੰ ਬਹੁਤ ਪਸੰਦ ਆਉਂਦਾ ਆ। ਥੋੜੀ ਦੇਰ ਫਰਾਈ ਹੋਣ ਦੇਵਾਂਗੇ। ਫਲੇਮ ਨੂੰ ਆਪਾਂ ਨਾਰਮਲ ਹੀ ਰੱਖਣਾ, ਨਾ ਜ਼ਿਆਦਾ ਹਾਈ ਰੱਖਣਾ ਜਾਂ ਨਾ ਜ਼ਿਆਦਾ ਸਲੋ ਰੱਖਣਾ ਹੈ ਜੀ। ਲਓ ਜੀ, ਆਪਣੀਆਂ ਟਿੱਕੀਆਂ ਬਣ ਕੇ ਤਿਆਰ ਹੋ ਗਈਆਂ ਨੇ। ਹੁਣ ਇਹਨਾਂ ਨੂੰ ਆਪਾਂ ਕੱਢ ਲਵਾਂਗੇ ਜੀ। ਬਹੁਤ ਹੀ ਥੋੜੇ ਤੇਲ ਦੇ ਵਿੱਚ ਬਣ ਕੇ ਤਿਆਰ ਹੋ ਜਾ। ਲਓ ਜੀ, ਟਿੱਕੀਆਂ ਬਣ ਕੇ ਆਪਣੀਆਂ ਤਿਆਰ ਹੋ ਗਈਆਂ ਕੱਚੇ ਆਲੂ ਤੋਂ ਵੀ। ਉੱਪਰ ਆਪਾਂ ਪਾਵਾਂਗੇ ਚਾਟ ਮਸਾਲਾ। ਆਪ ਵੀ ਖਾਓ ਤੇ ਬੱਚਿਆਂ ਨੂੰ ਵੀ ਖਵਾਓ। ਤੇ ਰੈਸਪੀ ਤੁਹਾਨੂੰ ਦੱਸਿਆ ਜੇ ਕਿੱਦਾਂ ਦੀ ਲੱਗੀ ਹੈ ਤੁਹਾਨੂੰ, ਜ਼ਰੂਰ ਟਰਾਈ ਕਰਿਆ ਜੇ ਇੱਕ ਵਾਰੀ। ਕਮੈਂਟ ਬਾਕਸ ਵਿੱਚ ਦੱਸਿਆ ਜੇ ਕਿਹਨਾਂ ਕਿਹਨਾਂ ਨੇ ਇਹ ਰੈਸਪੀ ਟਰਾਈ ਕੀਤੀ ਹੈ ਤੇ ਕਿਵੇਂ ਦੀ ਤੁਹਾਨੂੰ ਲੱਗੀ ਹੈਗੀ ਆ। ਤੇ ਸਾਡੇ ਚੈਨਲ ਨੂੰ ਜ਼ਰੂਰ ਸਪੋਰਟ ਕਰੋ ਜੀ, ਵੱਧ ਤੋਂ ਵੱਧ ਸ਼ੇਅਰ ਸਬਸਕ੍ਰਾਈਬ ਕਰਵਾਓ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਵਾਇਆ ਕਰੋ ਜੀ। ਸਤਿ ਸ਼੍ਰੀ ਅਕਾਲ ਜੀ।